ਸਤਿਗੁਰਾਂ ਦੁਹਰਾਇਆ, ਹਮ ਦੇਖਾਂ ਤੈ ਡੂਬੀਅਲੇ, ਕਿ ਮੈਂ ਜਿੱਧਰ ਝਾਤੀ ਮਾਰਨਾ ਆਪਣੇ ਆਪ ਨੂੰ ਡੁੱਬਦਾ ਹੋਇਆ ਵਿਖਾਈ ਦਿੰਦਾ। ਆਪਾਂ ਆਖਿਆ ਵੀ ਆਪਾਂ ਤੇ ਬਾਣੀ ਪੜ੍ਹਦੇ ਹਾਂ, ਕਿਉਂ ਡੁੱਬ ਰਹੇ ਹਾਂ? ਗੁਰਬਾਣੀ ਦਾ ਮੰਨਣਾ ਹੈ, ਸਤਿਗੁਰੂ ਕਹਿੰਦੇ ਨੇ ਡੁੱਬ ਚੁੱਕਾ ਹੈ ਉਹ ਵਿਅਕਤੀ ਜਿਹਦਾ ਨਿਤਨੇਮ ਸਮਾਪਤ ਹੋ ਗਿਆ, ਜਿਹਨੇ ਅੰਮ੍ਰਿਤ ਵੇਲਾ ਛੱਡ ਦਿੱਤਾ ਹੈ, ਤਿਆਗ ਦਿੱਤਾ ਹੈ। ਉਹ ਸਮਝੇ ਵੀ ਮੈਂ ਡੁੱਬ ਚੁੱਕਾ, ਮੇਰੀ ਜ਼ਿੰਦਗੀ, ਮੇਰਾ ਘਰ, ਮੇਰਾ ਪਰਿਵਾਰ, ਉਹ ਆਤਮਿਕ ਪੱਖ ਤੋਂ ਬਰਬਾਦ ਹੋ ਗਿਆ। ਸੰਸਾਰਕ ਪੱਖ ਤੋਂ ਅਮੀਰ ਬਹੁਤ ਨੇ ਜੀ, ਹੋਣਗੇ, ਪਰ ਆਤਮਿਕ ਪੱਖ ਉਹਨਾਂ ਵਿਅਕਤੀਆਂ ਦਾ ਡੁੱਬ ਜਾਂਦਾ ਹੈ ਜਿਹੜੇ ਅੰਮ੍ਰਿਤ ਵੇਲੇ ਤੋਂ ਖੁੰਝ ਕੇ ਕਰਦੇ ਹੋਣਗੇ ਨਿਤਨੇਮ 6 ਵਜੇ। ਸਾਡੇ ਮਹਾਂਪੁਰਸ਼ ਸੰਤ ਬਾਬਾ ਫੁੰਮਣ ਸਿੰਘ ਜੀ, ਜਿਨ੍ਹਾਂ ਕੋਲ ਮੈਨੂੰ ਤਕਰੀਬਨ 7 ਸਾਲ ਉਹਨਾਂ ਦੇ ਵੱਡੇ ਪਾਵਨ ਦਰਬਾਰ ਵਿੱਚ ਸੇਵਾ ਕਰਨ ਦਾ ਸੁਭਾਗ ਮਿਲਿਆ, ਉਹ ਕਹਿੰਦੇ ਸਨ ਵੀ ਜਿਹੜੇ ਸੂਰਜ ਟਿੱਕੀ ਚੜ੍ਹੀ ਉੱਠਣਾ ਉਹ ਤੇ ਸੂਰਜਮੁਖੀ ਨੇ, ਉਹ ਕੀ ਲੈਣਗੇ ਬਾਣੀ ਪੜ੍ਹ ਕੇ, ਕਿੰਨੀ ਕੁ ਪ੍ਰਾਪਤੀ ਹੋਵੇਗੀ। ਵੀ ਬਾਬੇ ਨੇ ਮੰਗਿਆ ਵੀ ਅੰਮ੍ਰਿਤ ਵੇਲੇ ਪੜ੍ਹ। ਡੁੱਬ ਚੁੱਕਾ ਹੈ ਉਹਨਾਂ ਦਾ ਆਤਮਿਕ ਪੱਖ ਜਿਨ੍ਹਾਂ ਦੀ ਜ਼ਿੰਦਗੀ ਚੋਂ ਸੇਵਾ ਚਲੀ ਗਈ। ਗਏ ਆ ਕਿਸੇ ਗੁਰੂ ਘਰ, ਛਕਿਆ ਪ੍ਰਸ਼ਾਦਾ ਪਾਣੀ, ਆਪਣਾ ਥਾਲ ਵੀ ਨਹੀਂ ਮਾਂਜ ਸਕੇ, ਗਲਾਸ ਵੀ ਨਹੀਂ ਧੋ ਸਕੇ, ਬਹੁਤ ਜ਼ਿਆਦਾ ਆਪਣੀ ਜ਼ਿੰਦਗੀ ਚੋਂ ਭਾਰ ਚੜ੍ਹਾ ਰਹੇ ਨੇ, ਹੱਥੀਂ ਸੇਵਾ ਕਰਨੀ ਨਹੀਂ। ਹਾਂ, ਇੱਕੋ ਹੀ ਤਰੀਕਾ ਰਹਿ ਗਿਆ ਵੀ ਥੋੜ੍ਹਾ ਜਿਹਾ ਧਨ ਦੇ ਕੇ ਸਿੱਖ ਬੜਾ ਖੁਸ਼ ਹੋ ਜਾਂਦਾ ਵੀ ਆਪਾਂ ਤੇ ਸੇਵਾ ਦੇ ਦਿੰਦੇ ਹਾਂ। ਨਹੀਂ, ਸਤਿਗੁਰਾਂ ਆਖਿਆ ਸੇਵਾ ਤੇ ਸਿਮਰਨ ਇਹ ਸੇਵਾਵਾਂ ਨੇ, ਇਹ ਦੋ ਖੰਭ ਨੇ ਜਿਨ੍ਹਾਂ ਨੇ ਤੁਹਾਨੂੰ ਇਸ ਸੰਸਾਰ ਤੋਂ ਨਿਰੰਕਾਰ ਦੇ ਘਰ ਤੱਕ ਦਾ ਪੰਧ ਵਿਖਾਣਾ ਹੈ, ਜਿਨ੍ਹਾਂ ਨੇ ਤੁਹਾਨੂੰ ਦਾਤੇ ਦੇ ਦਰ ਦੇ ਦਰਸ਼ਨ ਕਰਾਉਣੇ ਨੇ। ਉਹ ਅਸੀਂ ਹੌਲੀ ਹੌਲੀ ਤਿਆਗ ਦਿੱਤਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜਿਸ ਸਮੇਂ ਇਹਨਾਂ ਦਰਬਾਰਾਂ ਦੀ ਉਸਾਰੀ ਕੀਤੀ, ਇਹਨਾਂ ਦਾ ਨਾਮ ਸੀ ਧਰਮਸ਼ਾਲਾ। ਸਾਹਿਬਾਂ ਦਾ ਪ੍ਰਕਾਸ਼ ਹੋਣ ਤੋਂ ਬਾਅਦ ਇਹਨਾਂ ਦਾ ਨਾਮ ਪਿਆ ਗੁਰਦੁਆਰਾ, ਗੁਰੂ ਦਾ ਦਰ। ਸਾਹਿਬਾਂ ਆਖਿਆ ਸੀ ਗੁਰੂ ਦੇ ਦਰ ਤੋਂ ਸੋ ਦਰ ਤੱਕ ਪਹੁੰਚੇਗਾ, ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਪਰ ਆਪਾਂ ਆਖਿਆ ਨਹੀਂ, ਨਿਤਨੇਮ ਤੇ ਦਿਨੇ ਲੋਕ ਬਹੁਤ ਧੜਾ ਧੜ ਗੁਟਕੇ ਲੈ ਕੇ ਬੈਠੇ ਹੋਣਗੇ, ਅੰਮ੍ਰਿਤ ਵੇਲੇ ਕੋਈ ਹੈ ਹੀ ਨਹੀਂ। ਇਕੱਲੇ ਗ੍ਰੰਥੀ ਸਿੰਘ ਪ੍ਰਕਾਸ਼, ਇਕੱਲਿਆਂ ਦਾ ਨਿਤਨੇਮ, ਆਸਾ ਦੀ ਵਾਰ ਵੀ ਇਕੱਲੇ ਲਾ ਜਾਂਦੇ ਨੇ, ਦੋ ਚਾਰ ਗਿਣਤੀ ਦੇ ਸਿੱਖ। ਤੇ ਪਹਿਲੋਂ ਇਹ ਵੇਲੇ ਭੋਗ ਨਹੀਂ ਸੀ ਪੈਂਦੇ। ਆਸਾ ਜੀ ਕੀ ਵਾਰ ਦਾ ਜਿਹੜਾ ਸ਼ਬਦ ਕੀਰਤਨ ਹੈ ਉਹਦਾ ਸਮਾਂ ਹੀ ਅੰਮ੍ਰਿਤ ਵੇਲਾ ਹੈ। ਹੁਣ ਉਹਦਾ ਪਹਿਲਾ ਸ਼ਬਦ ਹੈ ਜੀ, ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨਾ RAM ਰਾਜੇ।
ਹੁਣ ਜੇ ਅੰਮ੍ਰਿਤ ਭਿੰਨੇ ਲੋਇਣਾ ਤੇ ਆਪਾਂ ਤੇ ਸੂਰਜ ਦੀ ਟਿੱਕੀ ਚੜ੍ਹੇ ਨੂੰ ਪਾਇਆ, ਕਿਉਂਕਿ ਰਾਗੀ ਸਿੰਘਾਂ ਨੂੰ ਟਾਈਮ ਆਪਾਂ ਦਿੱਤਾ ਸੀ ਵੀ ਇੰਨੇ ਵਜੇ ਆਇਓ, ਸੰਗਤ ਇਸ ਟਾਈਮ ਆਉਂਦੀ। ਕਈਆਂ ਥਾਵਾਂ 'ਤੇ 7 ਤੋਂ 8 ਹੁੰਦਾ, ਕਈਆਂ ਥਾਵਾਂ 'ਤੇ ਇਹਦੇ ਤੋਂ ਵੀ ਲੇਟ ਹੁੰਦਾ। ਪ੍ਰਬੰਧਕੀ ਢਾਂਚੇ ਨੇ ਵਕਤ ਇਹੋ ਜਿਹਾ ਮਿਥਿਆ ਵੀ ਸੰਗਤਾਂ ਆਉਣ ਤੇ ਫਿਰ ਆਪਾਂ ਕਥਾ ਕੀਰਤਨ ਕਰਨਾ ਹੈ। ਸੱਦਿਆ ਹੀ ਨਹੀਂ ਆਪਾਂ ਅੰਮ੍ਰਿਤ ਵੇਲੇ ਵੀ ਨਹੀਂ, ਅੰਮ੍ਰਿਤ ਵੇਲੇ ਤੋਂ ਹਾਂ ਪਿੰਡਾਂ ਵਿੱਚ ਆਇਆ ਜੇ ਵੀ 6, 6:30 ਵਜੇ ਸਾਰੀ ਸਮਾਪਤੀ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਆਪਣੀ ਸਾਰੀ ਤਾਕਤ ਲਾ ਦਿਓ, ਜਿੰਨਾ ਮਰਜ਼ੀ ਤਨ ਦੇ ਦਿਓ ਉੱਥੇ ਉਗਰਾਹੀ ਦੇ ਰੂਪ ਵਿੱਚ। ਦਰਬਾਰ ਸਾਹਿਬ ਵਾਲੇ ਨਹੀਂ ਆਖਣਗੇ ਵੀ ਅਸੀਂ 7 ਤੋਂ 8 ਆਸਾ ਦੀ ਵਾਰ ਲਾਵਾਂਗੇ, ਨਹੀਂ। ਉੱਥੇ ਤੇ ਸੂਰਜ ਉੱਗਣ ਤੋਂ ਪਹਿਲੋਂ ਆਸਾ ਜੀ ਕੀ ਵਾਰ ਦਾ ਸ਼ਬਦ ਕੀਰਤਨ ਸਮਾਪਤ ਹੋ ਜਾਂਦਾ। 6, 6:30 ਵਜੇ ਠੰਡ ਦੇ ਸਮੇਂ ਦੇ ਅਨੁਸਾਰ ਥੋੜ੍ਹਾ ਬਹੁਤਾ ਲੇਟ ਹੁੰਦਾ ਹੋਵੇ, 2.5 ਘੰਟੇ ਲਾਉਂਦੇ ਨੇ। ਆਪਾਂ 2-4 ਛੱਕੇ ਪੜ੍ਹ ਕੇ ਇਹਨੂੰ ਆਸਾ ਜੀ ਵਾਰ ਦਾ ਕੀਰਤਨ ਮੰਨ ਲੈਂਦੇ ਹਾਂ। ਸੰਪੂਰਨ ਆਸਾ ਜੀ ਕੀ ਵਾਰ ਸਾਡਾ ਨਿਤਨੇਮ ਹੈ ਤੇ ਰੋਜ਼ਾਨਾ ਹਰ ਗੁਰੂ ਘਰ ਵਿੱਚ ਹੋਣੀ ਚਾਹੀਦੀ ਹੈ। ਆਪਾਂ ਹੌਲੀ ਹੌਲੀ ਇਹਦੇ ਤੋਂ ਪਿੱਛੇ ਹਟਦੇ ਜਾ ਰਹੇ ਹਾਂ। ਜਦੋਂ ਜਗਤ ਤਾਰਕ ਪਿਤਾ ਸਤਿਗੁਰੂ ਨਾਨਕ ਸਾਹਿਬ ਜੀ ਨੇ ਸਿੱਖੀ ਦਿੱਤੀ, ਉਦੋਂ ਤੇ ਅਣਧਰਮੀ ਲੋਕਾਂ ਦਾ ਇਕੱਠ ਵੀ ਗੁਰੂ ਘਰ 'ਚ ਹੁੰਦਾ ਸੀ। ਹਿੰਦੂ ਬਹੁਤ ਜ਼ਿਆਦਾ ਆਉਂਦੇ ਸਨ, ਮੁਸਲਮਾਨ ਵੀ ਗੁਰੂ ਧਾਮਾਂ ਵਿੱਚ ਆਪਣੀ ਹਾਜ਼ਰੀ ਭਰਦੇ ਸਨ, ਭਰਦੇ ਨੇ ਅੱਜ ਵੀ। ਸ਼ੀਸ਼ਗੰਜ ਸਾਹਿਬ ਜਾਓ, ਤੁਹਾਨੂੰ ਬਹੁਤ ਸਾਰੇ ਮਿਲਣਗੇ ਅੰਦਰ ਬੈਠੇ, ਜਿਹੜੇ ਕਈ ਕਹਿੰਦੇ ਨੇ ਜੀ ਬੜੇ ਕੱਟੜ ਜੀ, ਦੂਜੇ ਥਾਂ 'ਤੇ ਇਹਨਾਂ ਦਾ ਸੀਸ ਨਹੀਂ ਝੁਕਦਾ, ਉੱਥੇ ਤੇ ਬਹੁਤਿਆਂ ਦਾ ਝੁਕਦਾ। ਉਹ ਤੇ ਤੁਹਾਡੇ ਚਰਨਾਂ ਦੀ ਧੂੜ ਪੁੜੀਆਂ ਬਣਾ ਕੇ ਦੂਜਿਆਂ ਨੂੰ ਦਿੰਦੇ ਨੇ ਵੀ ਇਹਦੇ ਨਾਲ ਰੋਗ ਘਟ ਜਾਂਦੇ ਨੇ। ਸਾਡਿਆਂ ਦੀ ਸ਼ਰਧਾ ਘਟਦੀ ਗਈ, ਦੂਜਿਆਂ ਦੀ ਵੱਧਦੀ ਗਈ। ਹੌਲੀ ਹੌਲੀ ਇਸ ਗੱਲ ਤੋਂ ਅਸੀਂ ਪਿੱਛੇ ਹਟਦੇ ਗਏ। ਕਿਉਂ? ਕਿਉਂਕਿ ਸਾਡਾ ਪਿਆਰ, ਪ੍ਰੇਮ, ਸ਼ਰਧਾ, ਭਾਵਨਾ ਗੁਰੂ ਨਾਲ ਬਣੀ ਨਹੀਂ। ਡੁੱਬ ਜਾਏਗੀ ਜ਼ਿੰਦਗੀ ਦੀ ਕਿਸ਼ਤੀ ਜੇ ਅਸੀਂ ਪਰਮੇਸ਼ਰ ਦੀ ਆਰਾਧਨਾ ਤੋਂ ਪਿੱਛੇ ਹਟ ਕੇ ਆਪਣੀ ਮਰਜ਼ੀ ਦੇ ਨਾਲ ਆਪਣੇ ਪਾਠ ਪੂਜਾ ਕਰਨ ਨੂੰ ਤਰਜੀਹ ਦਿੱਤੀ। ਉਸ ਸਿੱਖ ਨੂੰ ਦੁਨੀਆ ਦੇ ਸਿਰਮੌਰ ਵਿਦਵਾਨ ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਨੇ ਬਿਮਾਰ ਪੈ ਗਿਆ, ਬਹੁਤ ਜ਼ਿਆਦਾ ਤੇਜ਼ ਬੁਖਾਰ ਹੈ, ਜਿਹਨੇ ਆਪਣਾ ਨਿਤਨੇਮ ਛੱਡ ਦਿੱਤਾ ਹੈ, ਸੁਰਤ ਹੋ ਗਿਆ ਉਹਦਾ ਮਨ। ਹੋਇਆ ਕਿਉਂ? ਕਿਉਂਕਿ ਅਸੀਂ ਆਪਣੀ ਪਾਕ ਬਾਣੀ ਦੀ ਮਹਾਨਤਾ ਦੁਨੀਆ ਨੂੰ ਨਹੀਂ ਦੱਸ ਸਕੇ। ਪੰਚਦਸ਼ੀ ਦਾ ਕਰਤਾ ਲਿਖਦਾ ਹੈ, ਕਹਿੰਦਾ ਵੀ ਮੇਰਾ ਇੱਕ ਸੇਵਕ ਕਹਿੰਦਾ ਹੈ ਕਿ ਇਹ ਨਾਮ, ਸੇਵਾ, ਸਿਮਰਨ, ਇਹਦੀ ਕੀਮਤ ਕਿ ਇਹਦੇ ਬਾਰੇ ਦੁਨੀਆ ਨੂੰ ਦੱਸਣਾ ਇਹਦਾ ਮਾਇਨਾ। ਉਹ ਆਪਣੇ ਸੇਵਕ ਨੂੰ ਕਹਿੰਦਾ ਵੀ ਮੈਂ ਤੈਨੂੰ ਪ੍ਰੈਕਟੀਕਲ ਸਮਝਾਵਾਂਗਾ। ਉਹ ਕਹਿੰਦਾ ਉਹ ਕਿਵੇਂ? ਕਹਿਣ ਲੱਗਾ ਆਹ ਪੱਥਰ ਹੈ, ਤੂੰ ਤਿੰਨ ਦੁਕਾਨਾਂ 'ਤੇ ਜਾਣਾ ਹੈ ਇਸ ਪੱਥਰ ਨੂੰ ਲੈ ਕੇ। ਕਹਿਣ ਲੱਗਾ ਪਹਿਲਾਂ ਸਬਜ਼ੀ ਵਾਲੇ ਕੋਲ ਜਾਈਂ, ਫਿਰ ਕੱਪੜੇ ਵਾਲੇ ਕੋਲ ਜਾਈਂ, ਫਿਰ ਮਾਸ ਦੀ ਦੁਕਾਨ 'ਤੇ ਜਾਈਂ। ਵੇਚਣਾ ਨਹੀਂ ਤੂੰ, ਕਹਿ ਦੇਣਾ ਵੀ ਮੈਂ ਵੇਚਣ ਆਇਆ ਦਾ ਮੁੱਲ ਪਾਓ, ਪਰ ਵੇਚੀਂ ਮੇਰੇ ਤੋਂ ਪੁੱਛ ਕੇ, ਉਂਝ ਨਹੀਂ ਵੇਚਣਾ। ਕਹਿਣ ਲੱਗਾ ਜੀ ਠੀਕ ਹੈ। ਉਹ ਲੈ ਕੇ ਪੱਥਰ ਗਿਆ, ਸਬਜ਼ੀ ਵਾਲੇ ਨੇ ਕੀਮਤ ਪਾਈ ਵੀ ਮੈਨੂੰ ਤੇ ਲੋੜ ਤੇ ਨਹੀਂ, ਪਰ ਕੋਈ ਗੱਲ ਨਹੀਂ, ਤੂੰ ਰੱਖ ਦੇ ਇੱਥੇ, ਤੂੰ ਵੇਚਣ ਆਇਆ, ਲੋੜਵੰਦ ਹੈ। ਉਹ ਕਹਿੰਦਾ ਨਹੀਂ ਲੋੜਵੰਦ ਤੇ ਨਹੀਂ, ਮੈਨੂੰ ਮੇਰੇ ਸੰਤ ਨੇ ਭੇਜਿਆ, ਕੀਮਤ ਦੱਸ ਪੂਰੀ। ਉਹ ਕਹਿੰਦਾ ਪੂਰੀ ਕੀਮਤ ਕੀ, 5-7 ਮੂਲੀਆਂ ਲੈ, ਜਿਹੜੀ ਵੀ ਸਬਜ਼ੀ ਤੈਨੂੰ ਪਸੰਦ ਹੈ ਉਹ ਲੈ ਜਾ, ਕਿਲੋ 2 ਕਿਲੋ, ਇਹਦੀ ਇੰਨੀ ਕੁ ਕੀਮਤ ਹੈ ਮੇਰੀ ਨਿਗਾਹ 'ਚ, ਮੇਰੇ ਵਾਸਤੇ ਤੇ ਪੱਥਰ ਹੈ। ਇਹ ਵੀ ਤਾਂ ਦੇ ਰਿਹਾ, ਤੂੰ ਕਹਿੰਦਾ ਸੰਤਾਂ ਨੇ ਭੇਜਿਆ, ਨਹੀਂ ਤੇ ਮੈਨੂੰ ਨਹੀਂ ਜ਼ਰੂਰਤ ਇਹਦੀ, ਮੈਂ ਇਹਨੂੰ ਖਰੀਦਣਾ ਹੀ ਨਹੀਂ ਚਾਹੁੰਦਾ। ਕੱਪੜੇ ਵਾਲੇ ਕੋਲ ਗਿਆ, ਉਹਨੂੰ ਸਾਰੀ ਕਹਾਣੀ ਦੱਸਦਾ ਵੀ ਮੈਨੂੰ ਸੰਤਾਂ ਨੇ ਭੇਜਿਆ, ਮੈਂ ਪੱਥਰ ਵੇਚਣਾ, ਇਹਦਾ ਕੀ ਦਿਓਗੇ, ਕੀ ਮੁੱਲ ਪਾਓਗੇ? ਉਹ ਕਹਿੰਦਾ 2, 4, 5 ਮੀਟਰ ਕੱਪੜਾ ਲੈ ਜਾ। ਵੀ ਇਹਦੀ ਮੈਨੂੰ ਕੱਪੜੇ ਦੀ ਦੁਕਾਨ 'ਤੇ ਤੇ ਪੱਥਰ ਦੀ ਲੋੜ ਹੀ ਨਹੀਂ ਪੈਂਦੀ, ਤੋਲਣ ਵਾਲਾ ਕੋਈ ਹੋ ਸਕਦਾ ਮਾੜੀ ਮੋਟੀ ਕੀਮਤ ਪਾ ਦੇ, ਪਰ ਹੁਣ ਤੂੰ ਸੰਤਾਂ ਦਾ ਨਾਂ ਲਿਆ, ਚੱਲ ਰੱਖ ਜਾ, ਕੋਈ ਗੱਲ ਨਹੀਂ, ਇਹਦੇ ਬਦਲੇ 'ਚ ਕੋਈ ਸੂਟ ਦਾ ਕੱਪੜਾ ਦੇ ਦਿਆਂਗੇ, ਇਹ ਤੋਂ ਵੱਧ ਨਹੀਂ। ਉਹਨੇ ਕਿਹਾ ਸੀ ਅਖੀਰ ਵਾਲੀ ਮਾਸ ਦੀ ਦੁਕਾਨ 'ਤੇ ਜਾਈਂ। ਅਖੀਰ ਵੇਲੇ ਗਿਆ, ਉਹਨੂੰ ਪੁੱਛਦਾ, ਹੁਣ ਉਹ ਮਾਸ ਤੋਲ ਕੇ ਵੇਚਦਾ ਸੀ, ਕਹਿੰਦਾ ਵੀ ਠੀਕ ਹੈ, ਪੱਥਰ ਦੀ ਚਮਕ ਬਹੁਤ ਹੈ, ਲੋੜ ਮੈਨੂੰ ਵੀ ਨਹੀਂ, ਇਹ ਤੇ ਹੈ ਹੀ ਬਹੁਤ ਛੋਟਾ, ਵੱਟੇ ਦਾ ਕੰਮ ਹੀ ਇਹਨੇ ਨਹੀਂ ਦੇਣਾ, ਪਰ ਕੋਈ ਗੱਲ ਨਹੀਂ, ਤੂੰ ਫਿਰ ਵਾਰ-ਵਾਰ ਇੱਕੋ ਹੀ ਗੱਲ ਤਿੰਨਾਂ ਨੇ ਆਖੀ ਵੀ ਤੂੰ ਸੰਤਾਂ ਦਾ ਨਾਂ ਲੈ ਰਿਹਾ ਹੈ ਤੇ ਮੈਂ ਤੇ ਮੇਰੇ ਕੋਲ ਹੋਰ ਕੁਝ ਨਹੀਂ, ਪੈਸੇ ਨਹੀਂ ਦੇ ਸਕਦਾ, ਕਿਲੋ ਅੱਧਾ ਕਿਲੋ ਮਾਸ ਜਿੰਨਾ ਤੇਰਾ ਚਿੱਤ ਕਰਦਾ ਲੈ ਜਾ। ਵਾਪਸ ਚਲਾ ਗਿਆ, ਜਾ ਕੇ ਸਾਰੀ ਕਹਾਣੀ ਸੰਤਾਂ ਨੂੰ ਦੱਸੀ।
ਉਹਨੇ ਆਖਿਆ ਵੀ ਇੱਕ ਰਹਿ ਗਿਆ ਬਾਕੀ, ਚੌਥਾ। ਹੁਣ ਜਾ ਉਹਦੇ ਕੋਲ, ਵੇਚੀ ਨਾ। ਚੌਥੇ ਕੋਲ ਗਿਆ, ਉਹ ਜੌਹਰੀ ਸੀ। ਜੌਹਰੀ ਦੇ ਸਾਹਮਣੇ ਜਾ ਕੇ ਨੇ ਪੱਥਰ ਰੱਖਿਆ, ਕਹਿਣ ਲੱਗਾ ਮੇਰੇ ਸੰਤਾਂ ਨੇ ਭੇਜਿਆ, ਵੇਚਣਾ ਚਾਹੁੰਦਾ, ਇਹਦੀ ਕੀਮਤ। ਪਹਿਲੋਂ ਤੇ ਜੌਹਰੀ ਨੇ ਮੱਥਾ ਟੇਕਿਆ, ਮੱਥਾ ਟੇਕ ਕੇ ਕਹਿੰਦਾ ਵੀ ਇਸ ਵਕਤ ਮੇਰੇ ਕੋਲ 10,000 ਮੋਹਰਾਂ ਦਾ ਪ੍ਰਬੰਧ ਹੈ, ਇੰਨੀਆਂ ਦੇ ਸਕਦਾ, ਤੇਰਾ ਚਿੱਤ ਕਰਦਾ ਵੇਚ, ਤੇਰਾ ਚਿੱਤ ਕਰਦਾ ਨਾ ਵੇਚ, ਹੋਰ ਮੇਰੇ ਕੋਲ ਹੈ ਹੀ ਨਹੀਂ, ਹੋਰ ਹੁੰਦੀਆਂ ਇਹਦੀ ਕੀਮਤ ਕੋਈ ਨਹੀਂ, ਮੈਂ ਕੀਮਤ ਨਹੀਂ ਪਾ ਸਕਦਾ, ਇਹ ਬੇਸ਼ੁਮਾਰ ਹੈ, ਬੜਾ ਕੀਮਤੀ ਹੈ। ਹੈਰਾਨ ਹੋਇਆ ਵੀ ਕੋਈ ਕਿੱਲੋ ਸਬਜ਼ੀ ਦਿੰਦਾ ਹੈ, ਕੋਈ ਕੱਪੜਾ ਸੂਟ ਦਾ ਦਿੰਦਾ, ਕੋਈ ਕਿੱਲੋ ਅੱਧਾ ਕਿੱਲੋ ਮਾਸ ਦੀ ਗੱਲ ਕਰਦਾ, ਇਹ 10,000 ਮੋਹਰਾਂ ਦੇ ਰਿਹਾ। ਫਿਰ ਉਹ ਬਾਬੇ ਨਾਨਕ ਦੇ ਨਾਮ ਦੀ ਕੀਮਤ ਨੂੰ ਸਮਝਾਉਣ ਵਾਸਤੇ ਸਤਿਗੁਰਾਂ ਵੀ ਬਾਣੀ 'ਚ ਆਖਿਆ ਸੀ ਵੀ ਇਹ ਕੀਮਤ ਨਹੀਂ ਪੈਂਦੀ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਜਿਹੜੇ ਜਾਣ ਜਾਂਦੇ ਨੇ ਉਹ ਜਾਣ ਜਾਣ ਕੇ ਕਹਿੰਦੇ ਨੇ ਮੈਂ ਕੁਛ ਵੀ ਨਹੀਂ ਜਾਣਿਆ, ਕੁਛ ਵੀ ਨਹੀਂ ਜਾਣਿਆ। ਸੋਈ ਅਜਾਣ ਕਹੈ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਉਹ ਤੇ ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਚਲਾ ਗਿਆ ਵਾਪਸ, ਉਹਨੇ ਕਿਹਾ ਸੀ ਵੇਚਣਾ ਨਹੀਂ, ਵਾਪਸ ਲੈ ਕੇ ਆਈ। ਉਹਨੇ ਆਖਿਆ ਪੰਜ ਰਸਤੀ ਦਾ ਕਰਤਾ ਲਿਖਦਾ ਹੈ ਵੀ ਜਦੋਂ ਸੇਵਕ ਨੇ ਆ ਕੇ ਫਿਰ ਦਿੱਤਾ ਵਾਪਸ, ਵੀ ਉਹ ਤੇ 10,000 ਮੋਹਰਾਂ ਦੇ ਕੇ ਵੀ ਕਹਿੰਦਾ ਇਹਦੀ ਕੀਮਤ ਮੇਰੇ ਕੋਲ ਹੈ ਨਹੀਂ, ਹੋਰ ਮੇਰੇ ਕੋਲ ਪ੍ਰਬੰਧ ਨਹੀਂ। ਤੇ ਉਹਨਾਂ ਸੰਤਾਂ ਆਖਿਆ ਇਹ ਹੀ ਤੈਨੂੰ ਜਣਾਉਣਾ ਸੀ, ਇਹ ਹੀ ਤੈਨੂੰ ਪ੍ਰਗਟ ਕਰਾਉਣਾ ਸੀ ਵੀ ਜਿਹੜਾ ਨਾਮ ਅਸੀਂ ਰੋਜ਼-ਰੋਜ਼ ਜਪ ਰਹੇ ਹਾਂ, ਜਿਸ ਨਾਮ ਦੀ ਅਸੀਂ ਰੋਜ਼-ਰੋਜ਼ ਆਰਾਧਨਾ ਕਰ ਰਹੇ ਹਾਂ, ਜਿਹਦਾ ਚਿੰਤਨ ਰੋਜ਼-ਰੋਜ਼ ਕਰਨ ਵਾਸਤੇ ਪ੍ਰੇਰਿਤ ਕੀਤਾ ਜਾ ਰਿਹਾ ਹੈ, ਜਿਹਦੀ ਆਰਾਧਨਾ ਵਾਸਤੇ ਸਾਨੂੰ ਲਾਇਆ ਜਾ ਰਿਹਾ ਹੈ, ਇਸ ਨਾਮ ਦੀ ਕੋਈ ਕੀਮਤ ਨਹੀਂ। ਜਿਹੜਾ ਇਹਦੇ ਤੋਂ ਦੂਰ ਰਹੇਗਾ, ਇਹ ਆਸਰਾ ਹੈ ਸਮੁੱਚੇ ਜਗਤ ਦਾ, ਤੇ ਇਹਦੇ ਰਾਹੀਂ ਸੰਸਾਰ ਨੇ ਅੱਗੇ ਵਧਣਾ ਹੈ। ਅੱਜ ਮੁਸਲਮਾਨਾਂ ਨੇ ਕਹਿਣਾ ਆਰੰਭ ਕਰ ਦਿੱਤਾ, ਉਹਨਾਂ ਦੇ ਕਾਜੀ ਮੁੱਲਾ ਪ੍ਰਚਾਰਕ ਪ੍ਰਸਾਰਕ ਕਹਿ ਰਹੇ ਨੇ ਵੀ ਜਦੋਂ ਦੁਨੀਆ 'ਤੇ ਸਾਰੇ ਗ੍ਰੰਥਾਂ ਦੀ ਹੋਂਦ ਮਿਟ ਜਾਏਗੀ, ਇੱਕ ਰਹੇਗਾ ਜਿਹਨੂੰ ਜੁਗੋ ਜੁਗ ਅਟਲ ਦਾ ਨਾਂ ਦਿੱਤਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ।
ਇੱਕ ਲਿਖਾਰੀ ਤੇ ਇੱਥੋਂ ਤੱਕ ਕਹਿੰਦਾ ਵੀ ਜੋ ਸੰਸਾਰ ਦੇ ਮੂਰਖ ਲੋਕਾਂ ਨੂੰ ਜਿਸ ਦਿਨ ਬਾਬੇ ਨਾਨਕ ਦੇ ਸਾਜੇ ਧਾਰਮਿਕ ਗ੍ਰੰਥ ਦੀ ਸਮਝ ਆਏਗੀ, ਸਮੁੱਚੀ ਦੁਨੀਆ ਇਹਦੇ ਸਾਹਮਣੇ ਝੁਕ ਜਾਏਗੀ। ਸਾਰੇ ਥਾਵਾਂ ਤੋਂ ਲੋਕ ਮੰਗਣਾ ਛੱਡ ਦੇਣਗੇ, ਬਸ ਇੱਕੋ ਰਹੇਗਾ ਜਿਹਦੇ ਤੋਂ ਲੋਕ ਮੰਗਣਗੇ, ਉਹ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਕਿਉਂ? ਕਿਉਂਕਿ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ। ਇੱਥੇ ਜਿੱਥੇ ਬਾਬੇ ਨਾਨਕ ਦੀ ਬਾਣੀ ਦੀ ਗੂੰਜ ਪੈਂਦੀ, ਉੱਥੇ ਬਾਬਾ ਫਰੀਦ ਸਾਹਿਬ ਵੀ ਗੂੰਜਦੇ ਨੇ, ਇੱਥੇ ਨਾਮਦੇਵ ਛੀਂਬਾ ਵੀ ਗੂੰਜਦਾ, ਇੱਥੇ ਕਬੀਰ ਜੁਲਾਹੇ ਦੀ ਆਵਾਜ਼ ਤੁਹਾਨੂੰ ਸੁਣ ਰਹੀ ਹੈ, ਇੱਥੇ ਭਗਤ ਰਵਿਦਾਸ ਜੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਹਿ ਰਵਿਦਾਸ ਚਮਾਰਾ, ਉਹਨਾਂ ਦੀ ਆਵਾਜ਼ ਗੂੰਜਦੀ। ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਲਤਾੜਿਆ, ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਮੰਜੇ ਤੇ ਬਹਿਣ ਤੋਂ ਰੋਕ ਦਿੱਤਾ ਵੀ ਇਹ ਨੀਵੀਂ ਜਾਤ ਨਾਲ ਸੰਬੰਧਿਤ ਨੇ, ਸਾਡੇ ਮੰਜਿਆਂ ਤੇ ਸਾਡੇ ਬਰਾਬਰ ਨਹੀਂ ਬਹਿ ਸਕਦੇ, ਬਾਬੇ ਨੇ ਇਸ ਥਾਂ ਤੇ ਬਿਠਾ ਦਿੱਤਾ ਵੀ ਇੱਥੇ ਬਰਾਬਰ ਕੀ, ਤੁਹਾਨੂੰ ਤੇ ਆਪਣਾ ਮੱਥਾ ਇਹਨਾਂ ਦੇ ਸਾਹਮਣੇ ਰਗੜਨਾ ਪਏਗਾ ਤਾਂ ਤੁਹਾਡੀ ਸੁਣਵਾਈ ਹੋਵੇਗੀ। ਜੇ ਆਪਣੀ ਗੱਲ ਤੂੰ ਬਾਬੇ ਨਾਨਕ ਤੋਂ ਮਨਵਾਣੀ ਚਾਹੁੰਦਾ ਹੈ, ਪ੍ਰਮਾਤਮਾ ਦੇ ਸਨਮੁਖ ਆਪਣੀ ਅਰਜ਼ ਨੂੰ ਸੰਪੂਰਨ ਕਰਾਉਣਾ ਚਾਹੁੰਦਾ ਹੈ, ਤੇ ਇਹਨਾਂ ਛੱਤੀਆਂ ਦੇ ਸਾਹਮਣੇ ਚੰਗੀ ਤਰ੍ਹਾਂ ਸੀਸ ਰਗੜ, ਤੇਰਾ ਨੱਕ ਰਗੜਿਆ ਜਾਏਗਾ। ਇਹ ਸਾਰੇ ਤੇਰੀ ਆਵਾਜ਼ ਨੂੰ ਸੁਣਨਗੇ ਜਦੋਂ ਤੂੰ ਆਤਮਾ ਦੀ ਆਵਾਜ਼ ਨਾਲ ਪਰਮਾਤਮਾ ਦੇ ਦਰ ਤੇ ਜੋਦੜੀ ਕਰੇਗਾ, ਤੇਰੀਆਂ ਲੋੜਾਂ ਨੂੰ ਇਹ ਪੂਰੀਆਂ ਕਰ ਦੇਣਗੇ। ਇਹਨੇ ਕੱਟੇ ਜੀ ਦੁਨੀਆ ਦੇ ਵੱਡੇ ਵੱਡੇ ਰੋਗ ਅੱਜ ਵੀ। ਵਸੂ ਭਾਰਦਵਾਜ ਗੁਜਰਾਤੀ ਵਿਅਕਤੀ ਜਿਹੜਾ ਹੈ, ਉਹਦਾ ਬਲੱਡ ਕੈਂਸਰ ਦਾ ਰੋਗ ਦੂਰ ਹੁੰਦਾ ਹੈ। ਅਨੰਤ ਨੇ। ਇੱਕ ਦਿੱਲੀ ਦਾ ਪ੍ਰੇਮੀ ਕਹਿੰਦਾ, ਮੇਰੇ ਹੱਥਾਂ ਤੇ ਗੰਢਾਂ ਹੋ ਜਾਂਦੀਆਂ ਸਨ। ਮੇਰੀ ਮਾਂ ਨੇ ਆਖਿਆ, ਉਹ ਮਿਸ਼ਨਰੀ ਕਾਲਜ ਨਾਲ ਸੰਬੰਧਿਤ ਸੀ, ਵੀ ਜਾ ਬੰਗਲਾ ਸਾਹਿਬ ਇਸ਼ਨਾਨ ਕਰ। ਉਹਨੇ ਆਖਿਆ, ਮੈਂ ਇਹਦਾ ਤੇ ਇਸ਼ਨਾਨ ਦਾ ਮਾਂ ਕੀ ਸੰਬੰਧ? ਉਹਨੇ ਆਖਿਆ, ਪੁੱਤਰ ਵੀ ਮੈਂ ਤੈਨੂੰ ਜਨਮ ਦਿੱਤਾ, ਸੰਬੰਧ ਬਾਰੇ ਮੈਨੂੰ ਕੋਈ ਪਤਾ ਨਹੀਂ, ਮੈਂ ਤੇ ਇੱਕੋ ਹੀ ਜਾਣਦੀ ਹਾਂ ਵੀ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਉਹ ਅੱਜ ਵੀ ਜੀ ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਦਿੱਲੀ ਉਹ ਕਲਾਸ ਲਾਉਂਦੇ ਨੇ ਸਾਲ ਬਾਅਦ, ਗੁਰਬਾਣੀ ਪ੍ਰਚਾਰ ਸੇਵਾ ਸੁਸਾਇਟੀ ਦਾ ਮੈਂਬਰ ਹੈ ਭਾਈ ਜਸਵਿੰਦਰ ਸਿੰਘ। ਉਹਨੇ ਮੈਨੂੰ ਖੁਦ ਸੁਣਾਇਆ, ਕਹਿੰਦਾ ਜੀ 2-4 ਦਿਨਾਂ 'ਚ ਹੀ, ਆਪਾਂ ਤੇ ਗਿਣ ਕੇ ਕਰਨੇ ਆ ਨਾ ਐਤਵਾਰ ਜੀ 5 ਕਰ ਲਓ, ਕਹਿੰਦਾ ਮੈਂ ਤਾਂ ਲਗਾਤਾਰ ਹੀ ਸ਼ੁਰੂ ਕੀਤੇ, 5-7 ਦਿਨਾਂ 'ਚ ਗੰਢਾਂ ਸਾਰੀਆਂ ਖਤਮ। ਧਰਮ ਦੇ ਖਿੱਤੇ ਵਿੱਚ ਤੁਹਾਨੂੰ ਪ੍ਰਾਪਤੀ ਉਦਣ ਹੋਏਗੀ ਜਦੋਂ ਤੁਹਾਡੀ ਸ਼ਰਧਾ ਬਣਦੀ। ਜੇ ਤੁਹਾਡੀ ਸ਼ਰਧਾ ਨਹੀਂ, ਸਮੁੱਚੀ ਦੁਨੀਆ ਦੇ ਧਾਰਮਿਕ ਗ੍ਰੰਥ ਆਪਣੇ ਘਰ ਵਿੱਚ ਲੈ ਕੇ ਰੱਖ ਲਓ, ਵਾਰ-ਵਾਰ ਪੜ੍ਹੋ, ਉਹਨਾਂ ਦਾ ਰਟਨ ਕਰੋ, ਤੁਹਾਡੇ ਪੱਲੇ ਕੁਝ ਵੀ ਨਹੀਂ ਪੈਣਾ। ਜੇ ਤੁਹਾਨੂੰ ਭਾਵਨਾ ਨਾਲ ਪੜ੍ਹਨੇ ਨਾ ਆਏ ਤਾਂ ਤੇ ਬਾਬੇ ਆਖਿਆ ਵੀ ਭਾਵਨਾ ਰੱਖੀਂ, ਸ਼ਰਧਾ ਰੱਖੀਂ, ਮਨ ਵਿੱਚ ਵਸਾਈ ਇਹਨਾਂ ਨੂੰ। ਸਤਿਗੁਰੂ ਇਸ ਪਾਵਨ ਸ਼ਬਦ ਦੇ ਰਹਾਉ ਦੇ ਬੰਦ ਵਿੱਚ ਕਹਿੰਦੇ ਨੇ, ਆਪੇ ਮੇਲੇ ਆਪ ਮਿਲਾਏ, ਆਪਣਾ ਪਿਆਰ ਆਪੇ ਲਾਏ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸ ਨੂੰ ਨਦਰ ਤੁਮਾਰੀ ਜੀਉ।
ਸਤਿਗੁਰਾਂ ਫਰਮਾਨ ਕੀਤਾ ਕਿ ਉਹ ਪ੍ਰਮਾਤਮਾ ਜਿਨ੍ਹਾਂ ਤੇ ਕਿਰਪਾ ਕਰਦਾ ਹੈ, ਜਿਨ੍ਹਾਂ ਤੇ ਦਇਆ ਕਰਦਾ ਹੈ, ਜਿਨ੍ਹਾਂ ਤੇ ਮਿਹਰ ਦੀ ਨਜ਼ਰ ਕਰਦਾ ਹੈ, ਹੇ ਭਾਈ, ਪ੍ਰਮਾਤਮਾ ਫਿਰ ਆਪ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜਦਾ ਹੈ, ਆਪ ਹੀ ਚਰਨਾਂ ਦੇ ਨਾਲ ਮਿਲਾਉਂਦਾ ਹੈ। ਜੀਵ ਦੇ ਹਿਰਦੇ ਵਿੱਚ ਪਿਆਰ ਪ੍ਰਮਾਤਮਾ ਆਪ ਨੇ ਆਪ ਪੈਦਾ ਕਰਦਾ ਹੈ। ਸਾਡੇ ਅੰਦਰੋਂ ਜਿਹੜਾ ਪਿਆਰ ਉਪਜਣਾ ਹੈ ਨਾ, ਉਹ ਰੱਬ ਨੇ ਪ੍ਰਗਟ ਕਰਨਾ ਹੈ। ਪਰਮੇਸ਼ਰ ਨੇ ਕੋਈ ਨਾ ਕੋਈ ਘਟਨਾ ਸਾਡੇ ਨਾਲ ਵਰਤਾ ਦੇਣੀ, ਸਾਡੀ ਸ਼ਰਧਾ ਬਣ ਜਾਣੀ। ਤੇ ਜਦੋਂ ਪਿਆਰ ਬਣ ਗਿਆ, ਹੇ ਪ੍ਰਭੂ, ਤੇਰੇ ਪਿਆਰ ਦੀ ਬਰਕਤ ਤੇ ਤੇਰੇ ਪਿਆਰ ਦੀ ਕਦਰ ਵੀ ਉਹੀ ਜੀਵ ਜਾਣ ਸਕਦਾ ਹੈ ਜਿਸ ਉੱਤੇ ਤੇਰੀ ਮਿਹਰ ਦੀ ਨਿਗਾਹ ਹੁੰਦੀ ਹੈ, ਜਿਹਦੇ ਤੇ ਤੂੰ ਕਿਰਪਾ ਕਰਨਾ ਹੈ। ਸਾਰਿਆਂ ਨੂੰ ਤੇਰੇ ਪ੍ਰੇਮ ਦੀ ਕਦਰ ਵੀ ਨਹੀਂ ਹੁੰਦੀ। ਨਹੀਂ ਜਾਣਦੇ ਲੋਕ ਰੱਬ ਨਾਲ ਪਿਆਰ ਕਰਕੇ ਕੀ ਕੁਝ ਪ੍ਰਾਪਤ ਹੋ ਜਾਂਦਾ ਹੈ। ਜਿਨ੍ਹਾਂ ਨੇ ਇਹ ਕਦਰ ਸਿੱਖਣੀ ਹੋਵੇ ਤੇ ਮੈਂ ਆਪਣੇ ਜੀਵਨ ਜਿਹੜਾ ਪਰਖਿਆ, ਉਹ ਇੱਕੋ ਹੀ ਉਦਾਹਰਣ ਹੈ ਸਾਰਿਆਂ ਤੋਂ ਵੱਡੀ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਪੁੱਛ ਲਓ ਭਾਈ ਜੇਠੇ ਨੂੰ, ਉਹ ਪੁਕਾਰ ਪੁਕਾਰ ਕੇ ਦੁਨੀਆ ਦੇ ਲੋਕਾਂ ਨੂੰ ਕਹਿੰਦੇ ਨੇ ਵੀ ਮੇਰਾ ਇਹ ਅਕੀਦਾ, ਮੇਰੀ ਇਹ ਸ਼ਰਧਾ ਹੈ, ਜੇ ਤੁਸੀਂ ਰੱਬ ਨਾਲ ਪਿਆਰ ਪਾਣਾ ਹੈ, ਜੇ ਤੁਸੀਂ ਰੱਬ ਦੀ ਪ੍ਰਾਪਤੀ ਕਰਨੀ ਹੈ, ਜੇ ਤੁਸੀਂ ਪਰਮੇਸ਼ਰ ਨਾਲ ਮਿਲਣਾ ਚਾਹੁੰਦੇ ਹੋ ਤੇ ਮੇਰੇ ਇਸ ਸ਼ਬਦ ਨੂੰ ਵਾਰ-ਵਾਰ ਪੜ੍ਹਿਓ, ਰੱਬ ਨੂੰ ਆਖਿਓ ਇਹਨਾਂ ਸ਼ਬਦਾਂ ਦੇ ਰਾਹੀਂ ਮੇਰੀ ਤੇ ਹਾਲਤ ਬੜੀ ਮਾੜੀ ਸੀ, ਮੇਰੇ ਤੇ ਸਾਰੀ ਤੇਰੀ ਕਿਰਪਾ ਹੋਈ। ਆਪਾਂ ਨੇ ਕਦੀ ਆਖਿਆ ਹੀ ਨਹੀਂ, ਆਪਾਂ ਆਖਿਆ ਜੀ ਮੇਰੇ ਬੱਚੇ ਨੇ ਕਮਾਇਆ, ਐਡੀ ਵੱਡੀ ਕੋਠੀ ਤਾਂ ਪੈ ਗਈ, ਮੈਂ ਕਮਾਇਆ, ਸਾਰੀ ਉਮਰ ਮੈਂ ਲਾ ਦਿੱਤੀ, ਇਹਨਾਂ ਨੂੰ ਸੈੱਟ ਕੀਤਾ ਤਾਂ ਬਣਿਆ ਘਰ, ਐਵੇਂ ਥੋੜ੍ਹਾ ਬਣ ਗਿਆ। ਆਪਾਂ ਤੇ ਅਜੇ ਵੀ ਹੰਕਾਰ ਕਰ ਰਹੇ ਹਾਂ। ਉਹ ਕਹਿੰਦੇ ਨੇ ਨਹੀਂ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮੇਰੀ ਕੀ ਮਾਇਆ ਸੀ, ਮੈਂ ਤੇ ਗਲੀਆਂ ਵਿੱਚ ਰੁਲਣ ਵਾਲਾ ਅਨਾਥ ਬੱਚਾ ਸਾਂ ਦਾਤਾ। ਉਹ ਮੇਰੇ ਮਾਲਕਾ, ਮੈਨੂੰ ਵੇਖ ਕੇ ਤੇ ਲੋਕ ਆਪਣੇ ਘਰਾਂ ਦੇ ਬੂਹੇ ਬੰਦ ਕਰ ਲੈਂਦੇ ਸਨ। ਨਾਨੀ ਕੋਲ ਜਾ ਕੇ ਰੋਂਦਾ ਸਾਂ ਵੀ ਇਹ ਲੋਕ ਬੂਹਾ ਬੰਦ ਕਿਉਂ ਕਰਦੇ ਨੇ, ਬੜਾ ਮਾੜਾ ਸਮਝਦੇ ਸਨ, ਮਾੜੇ ਕਰਮਾਂ ਵਾਲਾ, ਛੋਟੀ ਉਮਰੇ ਮਾਪਿਆਂ ਨੂੰ ਖਾ ਗਿਆ। ਇਹਦੇ ਮੱਥੇ ਨਾ ਲੱਗੋ, ਬੱਚੇ ਨਾਲ ਖੇਡਦੇ ਨੇ, ਖੇਡਣਾ ਚਾਹੁੰਦੇ ਨੇ ਨਾਨੀ।
ਇਹ ਲੋਕ ਮੇਰੇ ਨਾਲ ਬੱਚਿਆਂ ਨੂੰ ਖੇਡਣ ਤੋਂ ਰੋਕਦੇ ਕਿਉਂ ਨੇ? ਕਿਉਂ ਹੱਥਾਂ 'ਚ ਹੱਥ ਪਾ ਕੇ ਮਾਵਾਂ ਇਹਨਾਂ ਨੂੰ ਆਪਣੇ ਘਰ ਲੈ ਜਾਂਦੀਆਂ ਨੇ, ਮੈਂ ਇਕੱਲਾ ਰਹਿ ਜਾਂਦਾ। ਇੱਕ ਦਿਨ ਇਕੱਲਾ ਸਾਂ, ਜਦੋਂ ਮਾਪਿਆਂ ਦਾ ਸਾਇਆ ਸਿਰ ਤੋਂ ਉੱਠਿਆ, ਮੈਨੂੰ ਇੰਝ ਲੱਗਾ ਸੀ ਮੈਂ ਦੁਨੀਆ ਵਿੱਚ ਇਕੱਲਾ ਹੋ ਗਿਆ, ਪਰ ਇਹ ਹੁਣ ਇਹ ਲੋਕ ਮੈਨੂੰ ਇਕੱਲਾ ਕਰ ਰਹੇ ਨੇ, ਖੇਡਣ ਵੀ ਨਹੀਂ ਦਿੰਦੇ ਬੱਚਿਆਂ ਨਾਲ। ਆਖਿਆ ਸੀ ਨਾਨੀ ਮਾਂ ਨੇ, ਪੁੱਤਰ, ਵੀ ਇਹ ਲੋਕ ਇਹਨਾਂ ਦਾ ਸੁਭਾਅ ਹੈ ਦੁਨੀਆ ਤੇ, ਇਹ ਆਪਣੇ ਤਰੀਕੇ ਦੇ ਨਾਲ ਦੁਖੀ ਨੂੰ ਹੋਰ ਸੱਟਾਂ ਮਾਰ ਮਾਰ ਕੇ ਦੁਖੀ ਕਰਦੇ ਨੇ। ਦੁੱਖ ਨਾਲ ਪਿਘਲੇ ਹੋਏ ਮਨਾਂ ਨੂੰ ਇਹ ਹੋਰ ਸੱਟਾਂ ਮਾਰ ਕੇ ਪਿਘਲਾਉਂਦੇ ਨੇ। ਇਹਨਾਂ ਦੀਆਂ ਠੋਕਰਾਂ ਦੇ ਨਾਲ ਬੇਅੰਤ ਲੋਕ ਤੇ ਜ਼ਿੰਦਗੀ ਸਮਾਪਤ ਕਰ ਲੈਂਦੇ ਨੇ। ਭਾਈ ਜੇਠਾ ਹੱਸੇ, ਕਹਿਣ ਲੱਗੇ, ਨਹੀਂ ਨਾਨੀ, ਤੇਰਾ ਜੇਠਾ ਇਸ ਤਰ੍ਹਾਂ ਨਹੀਂ ਕਰੇਗਾ। ਇਹ ਲੋਕ ਇੱਕ ਦਿਨ ਤੇਰੇ ਜੇਠੇ ਦੇ ਕਦਮਾਂ ਤੇ ਝੁਕਣਗੇ, ਜੇਠਾ ਇੰਨੀ ਮੁਸ਼ੱਕਤ ਕਰੇਗਾ ਨਾਮ ਦੀ ਸੇਵਾ। ਉਹਨੇ ਨਹੀਂ ਸੀ ਆਖਿਆ ਮੈਂ ਸੰਸਾਰਕ ਮੁਰਾਦ ਪ੍ਰਾਪਤ ਕਰਾਂਗਾ, ਨਹੀਂ। ਉਹਨੇ ਆਖਿਆ, ਨਾਨੀ ਮਾਂ, ਮੈਂ ਇੰਨਾ ਚਿੰਤਨ ਕਰਾਂਗਾ, ਇੰਨਾ ਰੱਬ ਨਾਲ ਜੁੜਾਂਗਾ ਤੇ ਰੱਬ ਦੇ ਸਾਹਮਣੇ ਸਾਰਿਆਂ ਨੂੰ ਝੁਕਣਾ ਪੈਂਦਾ। ਇੱਕ ਦਿਨ ਮੈਂ ਜੁੜਦਿਆਂ ਜੁੜਦਿਆਂ ਰੱਬ ਦਾ ਰੂਪ ਹੋ ਜਾਣਾ ਹੈ। ਤੇ ਜਦੋਂ ਹੋਏ ਫਿਰ ਆਖਿਆ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ। ਹੁਣ ਜਿਨ੍ਹਾਂ ਤਾਅਨੇ ਮਾਰਨੇ ਸਨ ਵੀ ਇਹ ਤੇ ਮਾੜੇ ਕਰਮਾਂ ਵਾਲਾ, ਛੋਟਾ ਹੁੰਦਾ ਮਾਪਿਆਂ ਨੂੰ ਖਾ ਗਿਆ, ਹੁਣ ਤੇ ਝੋਲੀਆਂ ਅੱਡ ਕੇ ਖਲੋਤੇ ਹੁੰਦੇ ਨੇ, ਉਹਨਾਂ ਵਰਗੇ ਬੇਅੰਤ ਲੱਖਾਂ ਹੀ ਕਈ ਤੇ ਥੱਕ ਜਾਂਦੇ ਨੇ ਵੀ ਮੱਥਾ ਟੇਕਣ ਦੀ ਵਾਰੀ ਵੀ ਨਹੀਂ ਆਉਂਦੀ। ਉਹ ਫਿਰ ਦਿਨ ਲੱਭਦੇ ਨੇ ਵੀ ਕਿਹੜੇ ਦਿਨ ਜਾਈਏ, ਭੀੜ ਘੱਟ ਹੋਵੇ। ਆਪਣੇ ਕਰਮਾਂ ਨੂੰ ਉਸ ਮਾਲਕ ਦੇ ਸਾਹਮਣੇ ਚਿੰਤਨ ਕਰ ਕਰਕੇ ਤਬਦੀਲ ਕਰ ਲਿਆ। ਇੱਕ ਅਨਾਥ ਬੱਚਾ ਉਸ ਤਖਤ ਤੇ ਬਹਿ ਜਾਂਦਾ ਜਿਹੜਾ ਸਾਰਿਆਂ ਦਾ ਮਾਂ ਪਿਓ ਬਣ ਕੇ ਦੁਨੀਆ ਨੂੰ ਪਦਾਰਥ ਵੰਡ ਰਿਹਾ ਹੈ, ਨਾਮ ਦਾ ਵੀ ਤੇ ਸੰਸਾਰਿਕ ਭੋਜਨ ਦਾ ਵੀ। ਇੱਕੋ ਇੱਕ ਪਾਵਨ ਦਰਬਾਰ ਹੈ ਜਿੱਥੇ 24 ਘੰਟੇ ਤੁਹਾਨੂੰ ਪ੍ਰਸ਼ਾਦਾ ਮਿਲੇਗਾ, ਜਿੱਥੇ 24 ਘੰਟੇ ਤੁਹਾਨੂੰ ਬਾਣੀ ਦੀ ਗੂੰਜ ਸੁਣਾਈ ਦੇਵੇਗੀ। ਪਰ ਸਤਿਗੁਰੂ ਤੀਜੇ ਪਾਤਸ਼ਾਹ ਕਹਿੰਦੇ ਨੇ, ਇਹ ਪ੍ਰੇਮ ਪਰਮੇਸ਼ਰ ਆਪ ਪੈਦਾ ਕਰਦਾ ਹੈ। ਜਿਸਨੂੰ ਪ੍ਰੇਮ ਮਨ ਵਸਾਏ, ਸਾਚੈ ਸ਼ਬਦ ਸਹਿਜ ਸੁਭਾਏ, ਏਹਾ ਵੇਦਨ ਸੋਈ ਜਾਣੈ, ਅਵਰ ਕੇ ਜਾਣੈ ਕਾਰੀ ਜੀਉ। ਸਤਿਗੁਰਾਂ ਨੇ ਪਹਿਲੀ ਪੌੜੀ ਵਿੱਚ ਇਸ ਤੱਥ ਨੂੰ ਬਿਆਨ ਕੀਤਾ।
ਵੀ ਹੇ ਭਾਈ, ਪ੍ਰਮਾਤਮਾ ਜਿਸ ਮਨੁੱਖ ਦੇ ਮਨ ਵਿੱਚ ਆਪਣਾ ਪਿਆਰ ਵਸਾਉਂਦਾ ਹੈ, ਉਹ ਮਨੁੱਖ ਪ੍ਰਭੂ ਦੀ ਸਦਾ ਥਿਰ ਸਿਫਤ ਸਲਾਹ ਦੀ ਬਾਣੀ ਵਿੱਚ ਜੁੜਿਆ ਰਹਿੰਦਾ ਹੈ, ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ ਤੇ ਪ੍ਰਭੂ ਪਿਆਰ ਦੇ ਵਿੱਚ ਲੀਨ ਰਹਿੰਦਾ ਹੈ। ਪ੍ਰੇਮ ਦੀ ਚੋਭ ਦਾ ਇਹੀ ਇਲਾਜ ਹੈ, ਉਹੀ ਮਨੁੱਖ ਇਸ ਚੋਭ ਨੂੰ ਸਮਝਦਾ ਹੈ। ਕੋਈ ਹੋਰ ਮਨੁੱਖ ਜਿਸ ਦੇ ਅੰਦਰ ਇਹ ਚੋਭ ਨਹੀਂ, ਇਸ ਚੋਭ ਦਾ ਇਲਾਜ ਵੀ ਨਹੀਂ ਜਾਣਦਾ, ਇਸ ਚੋਭ ਨੂੰ ਸਮਝ ਵੀ ਨਹੀਂ ਸਕਦਾ। ਗੁਰੂ ਤਰਸ ਕਰੇ, ਸਾਨੂੰ ਰੱਬ ਨਾਲ ਸਨੇਹ ਦਾ ਗਿਆਨ ਪ੍ਰਾਪਤ ਹੋਵੇ ਵੀ ਉਹਦੇ ਵਿੱਚ ਜੁੜਿਆਂ ਪ੍ਰਾਪਤ ਕੀ ਹੁੰਦਾ ਹੈ। ਜਦੋਂ ਇਹ ਗਿਆਨ ਹੋ ਗਿਆ, ਉਦੋਂ ਅਸੀਂ ਲੋਕ ਪਰਲੋਕ ਨੂੰ ਸਵਾਰ ਲਾਂਗੇ, ਉਦੋਂ ਸਾਡਾ ਮਨ ਰੱਬ ਦੇ ਨਾਮ ਵਿੱਚ ਜੁੜੇਗਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਜੋਗ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।